ਸਾਰਾ ਵੀ ਜਿਹੜਾ ਇਹ ਪਾਣੀ, ਨਹਿਰਾਂ ਦਾ ਪਾਣੀ ਪਿੰਡਾਂ ਵਿੱਚ ਸਾਰਾ ਚੱਲੇਗਾ ਤੇ ਆਪਾਂ ਸਾਰੇ ਇਕਜੁੱਟ ਹੋ ਕੇ ਐਤਕਾਂ ਆਪਣੀ ਪਾਰਟੀ ਨੂੰ ਜਿਤਾਵਾਂਗੇ। ਆਪਣੀ ਪਾਰਟੀ ਦਾ ਚੋਣ ਨਿਸ਼ਾਨ ਹੈ ਬਾਲਟੀ, ਬਾਲਟੀ। ਤੇ ਸਾਰਿਆਂ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਇਹ ਬੇਨਤੀ ਏ ਵੀ ਵੱਧ ਚੜ੍ਹ ਕੇ ਐਤਕਾਂ ਸਾਰੇ ਹੰਭਲਾ ਮਾਰ ਕੇ ਆਪਣੇ ਨੇੜੇ ਵਾਲੇ ਜਿਹੜੇ ਨੇ ਆਪਣਾ ਉਹਨਾਂ ਸਾਰਿਆਂ ਨੂੰ ਕਹਿ ਕੇ ਬਾਲਟੀ ਦੇ ਨਿਸ਼ਾਨ ਤੇ ਨੌਵੇਂ ਨੰਬਰ ਤੇ ਆਪਣਾ ਨਿਸ਼ਾਨ ਹੈ, ਚੋਣ ਨਿਸ਼ਾਨ ਜਿਹੜਾ ਹੈ ਬਾਲਟੀ, ਉਹ 'ਤੇ ਵੋਟਾਂ ਪਾ ਕੇ ਆਪਣੇ ਪ੍ਰੋਫੈਸਰ ਮਹਿੰਦਰਪਾਲ ਸਾਹਿਬ ਜੀ ਨੂੰ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਪਾਤਸ਼ਾਹਾਂ ਦੇ ਚਰਨਾਂ ਨੂੰ ਭਾਵੇ। ਸਤਿ
ਸਤਿ ਸ੍ਰੀ ਅਕਾਲ। ਹੁਣ ਕਾਫੀ ਲੰਮੇ ਟਾਈਮ ਤੋਂ ਸੰਗਤ ਬੈਠੀ ਆ, ਸੋ ਮਾਫੀ ਚਾਹੁੰਦੇ ਆ, ਪਿੱਛੇ ਵੀ ਪ੍ਰੋਗਰਾਮ ਸੀ, ਉਹਦੇ ਕਰਕੇ ਅ, ਸਮਾਂ ਲੇਟ ਹੋ ਗਿਆ, ਸੋ ਸੰਗਤ ਤੋਂ ਮਾਫੀ ਆ। ਬਾਕੀ ਅ, ਸਰਦਾਰ ਐਡਵੋਕੇਟ ਅਗਮ ਪ੍ਰਤਾਪ ਸਿੰਘ ਜੀ ਨੂੰ ਕਹਿੰਦੇ ਆ ਕਿ ਉਹ ਸੰਗਤ ਨਾਲ ਵਿਚਾਰ ਸਾਂਝੇ ਕਰਨਗੇ।
ਜੁੜ ਬੈਠੀ ਸਾਧ ਸੰਗਤ ਜੀ, ਮੇਰੇ ਬਜ਼ੁਰਗ, ਨੌਜਵਾਨ, ਮਾਤਾਵਾਂ, ਭੈਣਾਂ, ਸਭ ਨੂੰ ਨਿਮਰਤਾ ਸਹਿਤ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਕਿ ਅਸੀਂ ਲੇਟ ਹੋ ਗਏ, ਪਰ ਤੁਸੀਂ ਸਾਡਾ ਫੇਰ ਵੀ ਬਹੁਤ ਇੰਤਜ਼ਾਰ ਕਰਿਆ। ਅੱਜ ਗੱਲ ਵੋਟਾਂ ਦੀ ਹੈ। ਵੋਟਾਂ ਦੇ ਬਹਾਨੇ ਸਭ ਤੋਂ ਵਧੀਆ ਗੱਲ ਪਹਿਲਾਂ ਹੁੰਦੀ ਹੁੰਦੀ ਸੀ ਵੀ ਨਵੇਂ ਲੋਕ, ਨਵੇਂ ਚਿਹਰੇ ਨਾਲ ਇੰਟਰੋਡਕਸ਼ਨ ਹੋ ਜਾਂਦੀ ਸੀ, ਮਿਲ ਲਿਆ ਜਾਂਦਾ ਸੀ। ਪਰ ਹੁਣ ਜਦੋਂ ਵੀ ਕੋਈ ਵੋਟ ਮੰਗਣ ਆਉਂਦਾ, ਕੋਈ ਡੋਰ ਟੂ ਡੋਰ ਤੁਸੀਂ ਕਰ ਲਓ ਜਾਂ ਤੁਸੀਂ ਪ੍ਰੋਗਰਾਮ 'ਚ ਚਲੇ ਜਾਓ। ਚਲੋ ਸਾਡੇ ਵਾਲਿਆਂ ਦਾ ਤਾਂ ਫੇਰ ਵੀ ਉਤਸ਼ਾਹ ਬਹੁਤ ਹੈ, ਕਿਉਂਕਿ ਸਾਡੇ ਤੇ ਕੋਈ ਦਾਗ ਨਹੀਂ। ਸਾਨੂੰ ਹਾਰ ਮਿਲੀ ਹੈ ਵੋਟਾਂ ਦੀ, ਪਰ ਸਾਨੂੰ ਜਿੱਤ ਮਿਲੀ ਹੈ ਜ਼ਮੀਰ ਦੀ। ਉਹ ਸਾਡੇ ਪ੍ਰਧਾਨ ਸਾਹਿਬ ਨੇ, ਸਾਡੇ ਬਜ਼ੁਰਗ ਲੀਡਰਾਂ ਨੇ ਆਪਣੀ ਤਨ ਮਨ ਧਨ ਦੀ ਕਮਾਈ ਕਰਕੇ ਇਸ ਚਾਦਰ ਨੂੰ ਚਿੱਟੀ ਰੱਖਿਆ, ਤਾਂ ਸਾਨੂੰ ਲੋਕ
ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਤਾਂ ਸਾਨੂੰ ਲੋਕ ਕੋਈ ਘਿਰਣਾ ਨਾਲ ਜਾਂ ਗੁੱਸੇ ਨਾਲ ਨਹੀਂ ਦੇਖਦੇ ਵੀ ਇਹ ਫੇਰ ਆ ਗਏ, ਹੁਣ ਹੁਣ ਫੇਰ ਝੂਠ ਬੋਲਣਗੇ। ਪਰ ਜਿਹੜੀ ਮੌਜੂਦਾ ਸਰਕਾਰ ਹੈ, ਮੈਂ ਉਹ ਤੋਂ ਗੱਲ ਸ਼ੁਰੂ ਕਰਦਾ ਵੀ ਉਹਨੇ ਹੋਰ ਸਾਰੇ ਗੁਨਾਹ ਕੀਤੇ ਨੇ। ਉਹਨੇ ਮੁੰਡੇ ਵੀ ਫੜੇ ਨੇ, ਉਹਨੇ ਮੁੰਡੇ ਮਾਰ ਵੀ ਦਿੱਤੇ, ਉਹਦੀ ਰਾਤ 'ਚ ਮਰ ਗਏ। ਉਹਨੇ ਕਿਸਾਨਾਂ ਦਾ ਵੀ ਇੰਨਾ ਮਾੜਾ ਕੀਤਾ। ਸਾਡੀ ਜਿਹੜੀ ਇਕਨੋਮਿਕਸ ਆ ਸਟੇਟ ਦੀ, ਉਹ ਵੀ ਫ੍ਰੀ ਫ੍ਰੀ ਕਰਕੇ ਸਾਰੀ ਖਰਾਬ ਕਰਤੀ। ਹੋਰ ਕਰਜ਼ੇ ਦੀ ਕਰਜ਼ਾ ਲੈ ਲਿਆ, ਪੰਜਾਹ ਹਜ਼ਾਰ ਕਰੋੜ ਕਰਜ਼ਾ, ਲੱਖ ਕਰੋੜ ਕਰਜ਼ਾ, ਲੱਖ ਕਰੋੜ ਕਰਜ਼ਾ ਸਿਰਫ ਦੋ ਸਾਲ 'ਚ ਉਹਨਾਂ ਨੇ ਲੈ ਲਿਆ। ਸਭ ਕੁਝ ਮਾੜਾ ਕੀਤਾ, ਪਰ ਸਭ ਤੋਂ ਜ਼ਿਆਦਾ ਜਿਹੜਾ ਉਹਨਾਂ ਨੇ ਮਾੜਾ ਕੀਤਾ ਉਹ ਇਹ ਕੀਤਾ ਕਿ ਉਹਨਾਂ ਨੇ ਲੋਕਾਂ ਦਾ ਭਰੋਸਾ ਤੋੜਤਾ।
ਕਿਉਂਕਿ ਇੰਨੇ ਪਵਿੱਤਰ ਦਿਲ ਨਾਲ, ਇੰਨੇ ਸੱਚੇ ਮਨ ਨਾਲ, ਵੱਡੇ ਵੱਡੇ ਧਨਾਠਾਂ ਨਾਲ, ਪੁਰਾਣੇ ਪੁਰਾਣੇ ਲੀਡਰਾਂ ਨਾਲ ਲੋਕਾਂ ਨੇ ਦੁਸ਼ਮਣੀਆਂ ਪਾ ਕੇ ਤੇ ਮੁੱਲ ਲੜਾਈਆਂ ਲੈ ਕੇ ਵੋਟਾਂ ਪਵਾਈਆਂ, ਤੀਹ ਤੀਹ ਚਾਲੀ ਚਾਲੀ ਹਜ਼ਾਰ ਤੇ ਜਿਤਾਇਆ, ਐਮ ਐਲ ਏ ਦੀ ਸ਼ਕਲ ਵੀ ਨਹੀਂ ਪਤਾ ਜਿਤਾਇਆ। ਉਹ ਉਹਨਾਂ ਨੇ ਭਰੋਸਾ ਤੋੜਤਾ। ਭਰੋਸਾ ਪਾਰਟੀ ਤੋਂ ਨਹੀਂ ਤੋੜਿਆ, ਭਰੋਸਾ ਕਿਸੇ ਬੰਦੇ ਤੋਂ ਨਹੀਂ ਤੋੜਿਆ, ਭਰੋਸਾ ਸਿਸਟਮ ਤੋਂ ਹੀ ਤੋੜਤਾ ਵੀ ਯਾਰ ਜਿਹਨੂੰ ਮਰਜ਼ੀ ਵੋਟ ਪਾ ਲਓ, ਸਾਰੇ ਇਹੋ ਜਿਹੇ ਨੇ। ਲੋਕ ਬਾਦਲ ਨੂੰ ਜਾਂ ਕਾਂਗਰਸ ਨੂੰ ਵੋਟਾਂ ਪਾਉਂਦੇ ਸੀ, ਉਹਨਾਂ ਨੂੰ ਪਤਾ ਹੁੰਦਾ ਸੀ ਯਾਰ ਵੀ ਇਹ ਤਾਂ ਹੈ ਹੀ ਮਾੜੇ ਨੇ, ਪਤਾ ਚਲੋ ਯਾਰ ਕੋਈ ਹੋਰ ਹੈ ਨਹੀਂ ਪਾ ਲਈਏ। ਹੁੰਦੇ ਅਸੀਂ ਸੀਗੇ ਉਦੋਂ ਵੀ, ਪਰ ਉਹ ਚਲੋ ਸਾਡੇ ਲੋਕ ਸਾਨੂੰ ਜਵਾਬ ਦੇਣਗੇ ਵੀ ਉਹ ਸਾਨੂੰ ਕਿਉਂ ਨਹੀਂ ਪਾਉਂਦੇ ਸੀਗੇ। ਪਰ ਜਿਹੜਾ ਜਨਰਲ ਵਿਊ ਸੀਗਾ ਵੀ ਯਾਰ ਛੱਡੋ ਇਹਨਾਂ ਨੂੰ, ਤਾਂ ਵੀ ਆਪਾਂ ਮੈਲੇ ਮਨ ਨਾਲ ਹੀ ਪਾਈ ਜਾਂਦੇ ਸੀ। ਇਹਨਾਂ ਨੂੰ ਸੱਚੇ ਮਨ ਨਾਲ ਪਾਈ ਸੀ, ਇਹਨਾਂ ਨੇ ਫੇਰ ਉਹੀ ਕਰਤੀ। ਪਰ ਮੇਰੀ ਬੇਨਤੀ ਇਹ ਹੈ ਵੀ ਇਹ ਪਾਰਟੀ ਆਮ ਆਦਮੀ ਪਾਰਟੀ ਤਾਂ ਸਾਡੇ ਮੂਹਰੇ ਬੱਚਾ ਵੀ ਨਹੀਂ ਹੈਗੀ। ਉਹ ਬਣੀ ਹੈ ਦੋ ਹਜ਼ਾਰ ਬਾਰਾਂ 'ਚ, ਇਹ ਪਾਰਟੀ ਬਣੀ ਉੱਨੀ ਸੌ ਚੁਰਾਸੀ 'ਚ। ਇਹ ਪਾਰਟੀ ਬਣਾਈ ਹੈ ਸੰਤ ਜਰਨੈਲ ਸਿੰਘ ਦੇ ਪਿਤਾ ਜੀ ਨੇ। ਫਿਰ ਇਸ ਪਾਰਟੀ ਦਾ ਸੰਗਠਨ ਖੜ੍ਹਾ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਤੇ। ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਅਰਦਾਸ ਕਰਕੇ ਇਹ ਪਾਰਟੀ ਬਣੀ ਹੈ, ਕਿਸੇ ਦੇ ਡਰਾਇੰਗ ਰੂਮ 'ਚ ਨਹੀਂ ਬਣੀ। ਅਕਾਲੀ ਦਲ ਬੜੇ ਬਣੇ, ਟੌਹੜੇ ਦਾ ਵੀ ਬਣਿਆ, ਬਜ਼ੁਰਗ ਜਾਣਦੇ ਨੇ, ਰਾਮੂ ਵਾਲੀਏ ਨੇ ਵੀ ਪਾਰਟੀ ਬਣਾ ਲਈ, ਫਿਰ ਅਕਾਲੀ ਦਲ ਟਕਸਾਲੀ ਵੀ ਬਣਿਆ ਇੱਕ ਬ੍ਰਹਮਪੁਰੇ ਦਾ, ਫਿਰ ਢੀਂਡਸੇ ਦਾ ਵੀ ਅਕਾਲੀ ਦਲ ਬਣਿਆ। ਸਾਰੇ ਹੀ ਰੁੜ ਗਏ। ਕਿਉਂ ਰੁੜ ਗਏ? ਉਹ ਰੁੜੇ ਨੇ, ਉਹ ਬਣੇ ਡਰਾਇੰਗ ਰੂਮਾਂ 'ਚ ਵੀ ਇਹਦੀ ਇਹਦੀ ਵੋਟ ਤੋੜ ਲਈਏ, ਇਹਦੀ ਇੱਧਰ ਜੋੜ ਲਈਏ, ਅਸੀਂ ਇੱਧਰੋਂ ਪ੍ਰਧਾਨਗੀ ਲੈ ਲਈਏ। ਇਹ ਅਕਾਲੀ ਦਲ ਕਿਉਂ ਚੱਲੀ ਜਾਂਦਾ? ਇਹ ਅਕਾਲੀ ਦਲ ਤਾਂ ਚੱਲੀ ਜਾਂਦਾ, ਇਹ ਅਕਾਲੀ ਦਲ ਕੋਲੇ ਇੱਕ ਸੋਚ ਹੈ, ਪੁਰਾਣੇ ਅਕਾਲੀਆਂ ਵਾਲੀ, ਜੈਤੋ ਦੇ ਮੋਰਚੇ ਦੇ ਅਕਾਲੀਆਂ ਵਾਲੀ। ਮੇਰੇ ਅੱਜ ਬਹੁਤ ਚੰਗਾ ਲੱਗਿਆ ਮੈਨੂੰ ਇਸ ਨਗਰ 'ਚ ਆ ਕੇ ਕਿ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਵੀ ਇੱਥੇ ਬੈਠੀਆਂ ਨੇ। ਇਹਨਾਂ ਦਾ ਅੱਧਾ ਹਿੱਸਾ ਹੈ ਸਾਡੀ ਵੋਟ ਬੈਂਕ 'ਚ, ਸਾਡੀ ਸੁਸਾਇਟੀ 'ਚ। ਲੋਕ ਇਹਨਾਂ ਨੂੰ ਬਾਹਰ ਹੀ, ਮਤਲਬ ਬਾਹਰ ਕੱਢਣ ਤੋਂ ਭਾਵ ਵੀ ਇਹਨਾਂ ਨੂੰ ਇਹੋ ਜਿਹੀ ਚੀਜ਼ਾਂ ਲਿਆਉਂਦੇ ਹੀ ਨਹੀਂ ਹੈਗੇ। ਇੱਕ ਬੱਚਾ ਜੰਮਦਾ, ਉਹਨੂੰ ਪਾਲਣਾ ਕਿਹਨੇ ਆ? ਉਹਨੂੰ ਸਭ ਤੋਂ ਪਹਿਲੀ ਸਿੱਖਿਆ ਕਿਹਨੇ ਦੇਣੀ ਆ? ਮਾਂ ਨੇ। ਜੇ ਸਾਡੀਆਂ ਮਾਵਾਂ ਭੈਣਾਂ ਹੀ ਨਹੀਂ ਸੁਣਨਗੀਆਂ ਸਾਡੇ ਮੁੱਦਿਆਂ ਨੂੰ, ਉਹ ਆਪਣੇ ਬੱਚਿਆਂ ਨੂੰ ਫਿਰ ਕੀ ਦੱਸ ਪਾਉਣਗੀਆਂ? ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਤੁਸੀਂ ਇੰਨੇ ਵੱਡੇ ਨੰਬਰਸ 'ਚ ਆਏ ਹੋ। ਸਾਰਿਆਂ ਦੇ ਮਤਲਬ ਮੈਂ ਚਾਹੁੰਦਾ ਵੀ ਹਰ ਨਗਰ 'ਚ ਆਉਣ ਤੇ ਗੱਲ ਸੁਣਨ, ਤੇ ਤਾਂ ਜੋ ਸਾਡੀ ਅਗਲੀਆਂ ਉਮਤਾਂ ਨੂੰ ਵੀ ਸਾਡੇ ਮੁੱਦੇ ਪਤਾ ਚੱਲ ਸਕਣ। ਸੋ ਇਹ ਮੈਂ ਗੱਲ ਕਰ ਰਿਹਾ ਸੀਗਾ ਵੀ ਜਿਹੜੇ ਪੁਰਾਣੇ ਅਕਾਲੀ ਦਲ ਬਣਿਆ, ਉਹ ਬਣਿਆ ਡਰਾਇੰਗ ਰੂਮਾਂ 'ਚ, ਇਹ ਬਣਿਆ ਕਿਸੇ ਆਈਡੀਓਲੋਜੀ ਤੇ। ਅੱਗੇ ਜਿਹੜੀ ਗੱਲ ਹੈ ਆਪਣੇ ਨਗਰ ਦੀ ਗੱਲ ਹੈ, ਉਹ ਗੱਲ ਇਹ ਹੈ ਵੀ ਪਾਣੀ ਦੀ ਗੱਲ ਹੋ ਰਹੀ ਸੀ। ਘੱਗਰ ਦੀ ਮਾਰ ਸਭ ਤੋਂ ਵੱਡਾ ਇੱਥੇ ਪ੍ਰੋਬਲਮ ਹੈ ਇਲਾਕੇ 'ਚ।
ਉਹ ਘੱਗਰ ਦੀ ਮਾਰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਇਸ ਇਲਾਕੇ ਦੇ ਐਮਪੀ ਤਾਂ ਨਹੀਂ ਸੀਗੇ ਨੜਿਨਵੇਂ ਤੋਂ ਦੋ ਹਜ਼ਾਰ ਚਾਰ ਤੱਕ, ਪਰ ਉਹਨਾਂ ਨੇ ਇੱਥੇ ਦੇ ਐਮਪੀ ਨਾਲ ਰਲ ਕੇ, ਕੋਈ ਘੱਗਰ ਉਹਨਾਂ ਦੇ ਹਲਕੇ 'ਚ ਵੀ ਪੈਂਦੀ ਆ ਅੱਧੀ, ਉਹਨਾਂ ਨੇ ਰਲ ਕੇ ਪ੍ਰੋਜੈਕਟ ਪਾਸ ਕਰਾਇਆ ਸੀ ਵੀ ਘੱਗਰ ਨੂੰ ਆਪਾਂ ਬੰਨ ਲਵਾਈਏ ਪੱਕੇ। ਉਹ ਚਲੋ ਸੰਗਰੂਰ ਵਾਲੇ ਜੋ ਹੋ ਗਈ, ਅੱਗੇ ਮਾਨ ਸਾਹਿਬ ਜਿੱਤੇ ਨਹੀਂ, ਕੋਈ ਵੀਹ ਪੱਚੀ ਹਜ਼ਾਰ ਤੇ ਹਾਰ ਗਏ। ਨਹੀਂ ਤਾਂ ਘੱਗਰ ਵਾਲਾ ਕੰਮ ਉਦੋਂ ਪ੍ਰਨੀਤ ਕੌਰ ਜੀ ਇੱਧਰਲੇ ਐਮਪੀ ਸੀ ਤੇ ਮਾਨ ਸਾਹਿਬ ਨੇ ਉਹਨਾਂ ਨੂੰ ਪ੍ਰੇਰ ਕੇ ਕਿਹਾ ਸੀ ਵੀ ਆਪਾਂ ਦੋਨੋਂ ਹਲਕਿਆਂ ਦਾ ਕੰਮ ਵਧੀਆ ਕਰਾ ਲਈਏ। ਘੱਗਰ ਦੀ ਤਾਂ ਮੈਂ ਤੁਹਾਨੂੰ ਜੋ ਅਸੀਂ ਕੋਸ਼ਿਸ਼ ਕੀਤੀ ਆ ਉਹ ਇਹ ਹੈ। ਦੂਜੀ ਗੱਲ ਹੈ ਵੀ ਇੱਥੇ ਕੋਈ ਵਧੀਆ ਸਕੂਲ ਨਹੀਂ ਹੈਗਾ, ਵੱਡਾ ਸਕੂਲ ਹੈਗੇ ਨੇ ਤਾਂ ਕਾਲਜ ਕੋਈ ਵੀ ਨਹੀਂ ਹੈਗਾ। ਉਹਦੇ ਕਰਕੇ ਜਦੋਂ ਸਾਨੂੰ ਸਿੱਖਿਆ ਹੀ ਨਹੀਂ ਮਿਲਣੀ, ਜਦੋਂ ਸਾਨੂੰ ਸਿਹਤ ਹੀ ਨਹੀਂ ਮਿਲਣੀ, ਫਿਰ ਅਸੀਂ ਵਿਕਾਸ ਕਿਵੇਂ ਭਾਲਾਂਗੇ? ਆਹ ਤੁਹਾਡੀ ਤੁਸੀਂ ਜਾਣਦੇ ਹੋ ਸੜਕਾਂ ਹੀ ਸੜਕਾਂ ਬਣੀ ਜਾਂਦੀਆਂ ਨੇ। ਤੁਸੀਂ ਦੱਸੋ ਆਪਾਂ ਨੂੰ ਇੰਨੀਆਂ ਸੜਕਾਂ ਚਾਹੀਦੀਆਂ ਨੇ? ਇਹ ਕਿਉਂ ਬਣ ਰਹੀਆਂ ਨੇ? ਇਹ ਤਾਂ ਬਣ ਰਹੀਆਂ ਨੇ।